Hello students, welcome again to my channel V21 English Classes. ਅੱਜ ਆਪਾਂ ਕਰਨ ਜਾ ਰਹੇ ਹਾਂ objective type questions part 3। ਇਸ ਦੇ ਵਿੱਚ ਆਪਾਂ ਕਰਾਂਗੇ ਬੇਟਾ, ਜਿਹੜੇ ਆਪਾਂ ਸਤੰਬਰ ਤੋਂ ਪਹਿਲੇ ਦੇ ਚੈਪਟਰ ਕਰ ਲਏ ਹੈ, ਉਹ ਸਿਲੇਬਸ ਨੂੰ ਛੱਡ ਕੇ ਬਾਕੀ ਦੇ ਮੇਨ ਕੋਰਸ ਦੇ ਚੈਪਟਰ, ਯਾਨੀ ਕਿ ਚੈਪਟਰ ਨੰਬਰ 5, 6, 7 ਐਂਡ 8 ਤੇ ਇਸ ਦੇ ਨਾਲ ਹੀ ਪੋਇਟਰੀ ਫੋਰਥ ਐਂਡ ਫਿਫਥ ਪੋਇਮ ਦੇ ਆਪਾਂ ਆਬਜੈਕਟਿਵ ਟਾਈਪ ਕੁਐਸਚਨ ਡਿਸਕਸ ਕਰਨ ਜਾ ਰਹੇ ਹਾਂ। Let's start. ਪਹਿਲਾ ਚੈਪਟਰ ਹੈ ਬੇਟਾ Some Glimpses of Ancient Indian Thoughts and Practices। ਤਾਂ ਇਸ ਨੂੰ ਆਪਾਂ ਡਿਸਕਸ ਕਰਦੇ ਹਾਂ। ਇਸ ਚੈਪਟਰ ਦੇ ਵਿੱਚ ਅਲੱਗ-ਅਲੱਗ ਸ਼ਾਰਟ ਸਟੋਰੀ ਸੀਗੀਆਂ ਬੇਟਾ ਤੁਹਾਡੇ ਕੋਲ। ਤਾਂ ਕੁਐਸਚਨ ਨੰਬਰ 26 ਹੈ, Some scholars laugh at Ashtavakra's dash. Option ਹੈ ਜੋਕ, ਫਰੈਂਡ, ਲੱਕ ਔਰ ਡਿਫਾਰਮਡ ਬਾਡੀ। ਤਾਂ ਬੇਟਾ, ਡਿਫਰੈਂਟ ਕਲਰ ਦੇ ਵਿੱਚ ਸ਼ੋ ਕੀਤਾ ਗਿਆ ਹੈ ਡਿਫਾਰਮਡ ਬਾਡੀ। ਤਾਂ ਅਸ਼ਟਾਵਕਰਾ ਨਾਮ ਤੋਂ ਹੀ ਕਲੀਅਰ ਹੈ ਬੇਟਾ ਵੀ ਇਹਨਾਂ ਦੀ ਬਾਡੀ ਜਿਹੜੀ ਸੀਗੀ ਉਹ ਵਿਕ੍ਰਿਤ ਸੀਗੀ, ਡਿਫਰੈਂਟ ਸੀਗੀ, ਥੋੜੀ ਜਿਹੀ ਡੀਫਾਰਮਡ ਸੀਗੀ। ਜਦੋਂ ਸਭਾ ਦੇ ਵਿੱਚ ਆਏ ਸੀਗੇ, ਜਦੋਂ ਰਾਜਾ ਜਨਕ ਨੇ ਉਹਨਾਂ ਨੂੰ ਬੁਲਾਇਆ ਸੀ, ਤਾਂ ਸਾਰੇ ਸਕਾਲਰਸ ਜਿਹੜੇ ਆ ਉਹਨਾਂ ਦੀ ਇਸ ਬਾਡੀ ਨੂੰ ਦੇਖ ਕੇ ਹੱਸਣ ਲੱਗ ਗਏ ਸੀਗੇ ਵੀ ਇੱਕ ਡੀਫਾਰਮਡ ਬਾਡੀ ਪਰਸਨ ਜਿਹੜਾ ਹੈ ਉਹ ਕਿਦਾਂ ਐਡਾ ਟਿਕਲਿਸ਼ ਇਸ਼ੂ, ਵਰਡ ਯੂਜ਼ ਕੀਤਾ ਗਿਆ ਸੀ, ਟਿਕਲਿਸ਼ ਇਸ਼ੂ ਨੂੰ ਕਿੱਦਾਂ ਸੋਲਵ ਕਰ ਸਕਦਾ। ਮਤਲਬ ਕੋਈ ਇੱਕ ਬੜੀ ਜਟਿਲ ਸਮੱਸਿਆ ਆ ਗਈ ਸੀ, ਉਸ ਨੂੰ ਡਿਸਕਸ ਕਰਨ ਵਾਸਤੇ। Question number 27, in ancient India, ਪ੍ਰਾਚੀਨ ਭਾਰਤ ਦੇ ਵਿੱਚ, the woman was always considered a goddess. ਤਾਂ ਔਰਤ ਨੂੰ ਹਮੇਸ਼ਾ ਮੰਨਿਆ ਜਾਂਦਾ ਸੀ ਇੱਕ ਗੋਡੈਸ, ਇੱਕ ਦੇਵੀ ਦੇ ਰੂਪ ਦੇ ਵਿੱਚ। ਇਹ ਟਰੂ ਫਾਲਸ ਹੈ? ਤਾਂ ਕਲੀਅਰ ਹੈ ਬੇਟਾ, ਟਰੂ ਹੈ ਇਹ। 28, Gods went to Lord Vishnu in desperation. ਇਹ ਸਟੋਰੀ ਸੀ ਜਿਸ ਦੇ ਵਿੱਚ ਗੋਡਸ ਅਤੇ ਡੀਮਨਸ ਦੋਨਾਂ ਦੇ ਵਿੱਚ ਲੜਾਈ ਚੱਲ ਰਹੀ ਸੀ। ਤਾਂ ਡੀਮਨਸ ਜਿਹੜੇ ਸੀਗੇ, ਦੈਤ ਜਿਹੜੇ ਸੀਗੇ, ਉਹਨਾਂ ਦਾ ਅਪਰ ਹੈਂਡ ਸੀ ਬੇਟਾ, ਉਹ ਜਿੱਤ ਰਹੇ ਸੀਗੇ। ਤਾਂ ਉਸ ਵੇਲੇ ਗੋਡਸ ਜਿਹੜੇ ਸੀਗੇ ਉਹ ਸਾਰੇ ਇਕੱਠੇ ਹੋ ਕੇ ਲਾਰਡ ਵਿਸ਼ਨੂੰ ਕੋਲ ਗਏ ਸੀਗੇ। Again it is true. 29, who was losing in the battle between gods and demons? ਤਾਂ ਨੈਕਸਟ ਹੈ ਬੇਟਾ, ਕੌਣ ਜਿੱਤ ਰਿਹਾ ਸੀਗਾ ਬੈਟਲ ਦੇ ਵਿੱਚ ਦੋਨਾਂ ਦੇ ਵਿਚਕਾਰ, ਜਦੋਂ ਗੋਡਸ ਤੇ ਡੀਮਨਸ ਦੇ ਵਿੱਚ ਚੱਲਦੀ ਸੀ? ਤਾਂ ਲੂਸਿੰਗ ਹਾਰਨਾ ਹੁੰਦਾ ਹੈ, ਹਾਰ ਕੌਣ ਰਿਹਾ ਸੀਗਾ ਉਸ ਵੇਲੇ? ਗੋਡਸ ਹਾਰ ਰਹੀ ਸੀ ਤੇ ਡੀਮਨਸ ਜਿਹੜੇ ਸੀ ਉਹ ਜਿੱਤ ਰਹੇ ਸਨ। 30th, what did Saint Dadichi advise the gods to make? ਤਾਂ ਸਾਰੇ ਦੇਵਤਾ ਇਕੱਠੇ ਹੋ ਕੇ ਇੱਕ ਸੰਤ ਕੋਲੋਂ, ਦਦੀਚੀ ਕੋਲ ਗਏ ਸੀਗੇ। ਤਾਂ ਉਹਨਾਂ ਨੇ ਕੀ ਕਿਹਾ ਸੀਗਾ? ਤਾਂ ਉਹਨਾਂ ਨੇ ਐਡਵਾਈਸ ਦਿੱਤੀ ਸੀ ਗੋਡਸ ਨੂੰ ਕੀ ਬਣਾਉਣ ਵਾਸਤੇ ਬੇਟਾ? ਆਪਸ਼ਨ ਹੈ ਐਨ ਐਰੋ, ਇੱਕ ਐਰੋ ਬਣਾਉਣ ਵਾਸਤੇ, ਅ ਸਵੋਰਡ, ਉਹਨਾਂ ਨੇ ਇੱਕ ਤਲਵਾਰ ਦੀ ਐਡਵਾਈਸ ਕੀਤਾ ਸੀਗਾ, ਜਿਸ ਦੇ ਨਾਲ ਜਦੋਂ ਦੇਵਤਾ ਦਾਨਵਾਂ ਦੇ ਖਿਲਾਫ, ਦੈਤਾਂ ਦੇ ਖਿਲਾਫ ਲੜਨਗੇ ਤਾਂ ਉਹ ਕਦੇ ਨਹੀਂ ਹਾਰਨਗੇ। ਥਰਡ ਸੀ ਬੌਨਸ, ਫੋਰਥ ਹੈ ਨਨ ਆਫ these. ਤਾਂ ਰਾਈਟ ਆਨਸਰ is ਸਵੋਰਡ ਬੇਟਾ, ਤਲਵਾਰ ਬਣਾਉਣ ਨੂੰ ਕਿਹਾ ਸੀ।
31, Shivaji bowed his head before the, bowed ਹੁੰਦਾ ਸਿਰ ਝੁਕਾਉਣਾ ਬੇਟਾ। ਤਾਂ ਸ਼ਿਵਾਜੀ ਨੇ ਆਪਣਾ ਸਿਰ ਝੁਕਾਇਆ ਸੀ ਕਿਸ ਦੇ ਅੱਗੇ? ਮੈਨ, ਵੂਮਨ, ਟੀਚਰ ਔਰ ਕਿੰਗ। ਤਾਂ ਔਰਤ ਦੇ ਸਾਹਮਣੇ ਸ਼ਿਵਾਜੀ ਨੇ ਆਪਣਾ ਸਿਰ ਝੁਕਾਇਆ ਸੀ, ਜਦੋਂ ਉਹਨਾਂ ਦੇ ਮਿਸਗਾਈਡਡ ਸੋਲਜਰ ਜਿਹੜੇ ਸੀਗੇ, ਉਹ ਜਿੱਤ ਤੋਂ ਬਾਅਦ ਇੱਕ ਰਾਜਾ ਦੀ ਰਾਣੀ ਨੂੰ ਸ਼ਿਵਾਜੀ ਵਾਸਤੇ ਇੱਕ ਐਜ਼ ਅ ਗਿਫਟ ਲੈ ਕੇ ਆਏ ਸੀ, ਤਾਂ ਉਸ ਟਾਈਮ ਸ਼ਿਵਾਜੀ ਨੇ ਉਸ ਦੇ ਅੱਗੇ ਆਪਦਾ ਸਿਰ ਝੁਕਾ ਕੇ ਉਸ ਨੂੰ ਨਮਨ ਕੀਤਾ ਸੀ ਬੇਟਾ। ਆਓ ਨੈਕਸਟ ਚੈਪਟਰ ਦੇਖਦੇ ਹਾਂ। Next chapter is The Homecoming. 32 question number ਹੈ, What was the name of Phatik's brother? ਫਾਟਿਕ ਦੇ ਬ੍ਰਦਰ ਦਾ ਕੀ ਨਾਮ ਸੀਗਾ? ਤਾਂ ਫਾਟਿਕ ਦੇ ਬ੍ਰਦਰ ਦਾ ਨਾਮ ਸੀ ਬੇਟਾ ਮੱਖਣ। ਦੋਨੋਂ ਭਰਾ ਸੀਗੇ। 33, Phatik's uncle lived in, ਫਾਟਿਕ ਦੇ ਅੰਕਲ ਯਾਨੀ ਕਿ ਉਸਦੇ ਮਾਮਾ ਕਿੱਥੇ ਰਹਿੰਦੇ ਸਨ? ਮੁੰਬਈ ਦੇ ਵਿੱਚ, ਦੇਹਰਾਦੂਨ ਦੇ ਵਿੱਚ, ਕੋਲਕਾਤਾ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ? ਤਾਂ ਰਾਈਟ ਆਨਸਰ is Kolkata. ਉਹ ਕੋਲਕਾਤਾ ਤੋਂ ਆਏ ਸਨ। 34, Phatik's aunt welcomed Phatik in her home. ਤਾਂ ਫਾਟਿਕ ਦੀ ਮਾਮੀ ਨੇ ਫਾਟਿਕ ਜਦੋਂ ਕੋਲਕਾਤਾ ਆਪਦੇ ਮਾਮੇ ਨਾਲ ਗਿਆ ਤਾਂ ਉੱਥੇ ਪਹੁੰਚਣ ਤੇ ਉਸ ਦਾ ਸਵਾਗਤ ਕੀਤਾ। That is wrong. ਕਿਉਂ? ਕਿਉਂਕਿ ਉਸ ਦੀ ਆਂਟੀ ਜਿਹੜੀ ਸੀ ਬੇਟਾ, ਉਹ ਪਰੇਸ਼ਾਨ ਸੀ ਵੀ ਪਹਿਲੇ ਹੀ ਉਸਦੇ ਆਪਦੇ ਬੱਚਿਆਂ ਦਾ ਬੋਝ ਸੀ ਉਸਦੇ ਉੱਪਰ। ਤਾਂ ਉਸਨੇ ਕਿਹਾ ਸੀ ਉਹ ਇੱਕ ਕੰਟਰੀ ਲੌਟ, ਵਰਡ ਯੂਜ਼ ਕੀਤਾ ਸੀ ਉਹਨੇ ਕੰਟਰੀ ਲੌਟ, ਯਾਨੀ ਕਿ ਇੱਕ ਪਿੰਡ ਦਾ ਗਵਾਰ ਜਾਂ ਮੁੰਡਾ ਇੱਕ ਹੋਰ ਨਾਲ ਚੱਕ ਕੇ ਲੈ ਆਂਦਾ, ਜੋ ਕਿ ਉਸਦੇ ਲਈ ਮੁਸੀਬਤ ਹੈ। 35th, Phatik's dash no did not like his ways. ਫਾਟਿਕਸ ਦੀ ਕਿਹਨੂੰ ਉਸਦੇ ਤੌਰ ਤਰੀਕੇ ਪਸੰਦ ਨਹੀਂ ਸੀ? ਮਦਰ ਨੂੰ, ਸਿਸਟਰ ਨੂੰ, ਸਟੂਡੈਂਟ ਨੂੰ ਨਾ ਜਾਂ ਨੇਬਰ ਨੂੰ? ਤਾਂ ਫਾਟਿਕ ਦੀ ਮਦਰ ਫਾਟਿਕ ਤੋਂ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤਾਂ right answer is mother. 36, Phatik wanted to move a dash from its place. ਫਾਟਿਕ ਕਿਸ ਚੀਜ਼ ਨੂੰ ਹਿਲਾਣਾ ਚਾਹੁੰਦਾ ਸੀ ਆਪਦੀ ਥਾਂ ਤੋਂ? ਤਾਂ ਉਹ ਇੱਕ ਲੌਗ ਸੀਗਾ, ਯਾਨੀ ਕਿ ਲੱਕੜ ਦਾ ਇੱਕ ਵੱਡਾ ਸਾਰਾ ਮੁੱਢ ਜਿਹਾ ਸੀ, ਆਪਾਂ ਕਹਿ ਸਕਦੇ ਹਾਂ ਮੁੱਢ ਜਿਹਾ ਸੀਗਾ ਬੇਟਾ। 37, Phatik's last word were, ਫਾਟਿਕ ਦੇ ਆਖਰੀ word C, "Mother's dash have come." It is a very important lines, ਇਹ ਲਾਸਟ ਕੰਕਲੂਡਿੰਗ ਲਾਈਨਸ ਹੈ ਬੇਟਾ ਚੈਪਟਰ ਦੀ, ਜਿਸ ਦੇ ਵਿੱਚ ਫਾਟਿਕ ਦੀ ਡੈਥ ਹੋਣ ਵਾਲੀ ਹੁੰਦੀ ਹੈ। ਤਾਂ ਉਸ ਦੇ ਆਖਰੀ ਸ਼ਬਦ ਜੋ ਸਨ, ਉਹ ਸੀਗੇ, "Mother, the holidays have come." ਤਾਂ ਉਸਨੇ ਕਿਹਾ ਸੀ, ਮਾਂ, ਛੁੱਟੀਆਂ ਹੋ ਗਈਆਂ। ਨੈਕਸਟ ਬੇਟਾ ਆਪਾਂ ਡਿਸਕਸ ਕਰ ਰਹੇ ਹਾਂ chapter number 7, The Making of the Earth. 38 number question ਹੈ, Moon is the satellite of, moon ਉਪਗ੍ਰਹਿ ਹੈ ਕਿਸ ਚੀਜ਼ ਦਾ ਉਪਗ੍ਰਹਿ ਹੈ? ਯੂਨੀਵਰਸ ਦਾ, ਓਸ਼ੀਅਨ ਦਾ, ਮਾਰਸ ਮੰਗਲ ਦਾ ਜਾਂ ਅਰਥ ਦਾ? ਤਾਂ right answer is Earth. 39, From where do the planets get light? Planets ਦੇ ਉੱਪਰ ਜਿਹੜੀ ਰੋਸ਼ਨੀ ਪੈਂਦੀ ਹੈ, ਉਹ ਕਿੱਥੋਂ ਆਉਂਦੀ ਹੈ ਬੇਟਾ? ਤਾਂ ਇਹ ਰੋਸ਼ਨੀ ਜਿਹੜੀ ਹੈ, ਉਹ ਸਨ ਪ੍ਰੋਵਾਈਡ ਕਰਦਾ ਹੈ, ਸੂਰਜ ਪ੍ਰੋਵਾਈਡ ਕਰਦਾ ਹੈ। ਤਾਂ ਇਹ ਸਾਰੀ ਰੋਸ਼ਨੀ ਜਿਹੜੀ ਜਿੰਨੇ ਵੀ ਗ੍ਰਹਿਾਂ ਦੇ ਉੱਪਰ ਰੋਸ਼ਨੀ ਪੈਂਦੀ ਹੈ ਜਾਂ ਉਪਗ੍ਰਹਿਾਂ ਦੇ ਉੱਪਰ ਰੋਸ਼ਨੀ ਪੈਂਦੀ ਹੈ, ਉਹ ਸੂਰਜ ਦੀ ਹੁੰਦੀ ਹੈ। 40th question, The planets twinkle at night. ਕੀ ਉਪਗ੍ਰਹਿ, ਸੌਰੀ, ਗ੍ਰਹਿ ਜਿਹੜੇ ਹਨ, ਉਹ ਚਮਕਦੇ ਨੇ ਰਾਤ ਨੂੰ ਬੇਟਾ? ਨੋ, ਉਹ ਨਹੀਂ ਚਮਕਦੇ। ਠੀਕ ਹੈ ਜੀ, ਤਾਂ ਇਹ ਫਾਲਸ ਹੈ। 41, All the hollows, hollows ਹੁੰਦੇ ਬੇਟਾ ਖੱਡੇ, all the hollows of the earth filled with dash when it rained heavily. ਜਦੋਂ ਬਹੁਤ ਜ਼ਿਆਦਾ ਬਾਰਿਸ਼ ਹੋਈ ਤਾਂ ਧਰਤੀ ਦੇ ਉੱਪਰ ਜਿੰਨੇ ਵੀ ਵੱਡੇ ਵੱਡੇ ਖੱਡੇ ਸਨ, ਉਹ ਭਰ ਗਏ। ਤਾਂ ਪਤਾ ਹੈ, ਜਦੋਂ ਰੇਨ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਤਾਂ ਬੇਟਾ ਉਹ ਵਾਟਰ ਨਾਲ ਹੀ ਭਰਦੇ ਹੈ। ਇਸ ਕਰਕੇ ਡਸਟ, ਸਨੋ ਤੇ ਲਾਈਟ, ਇਹ ਤਿੰਨ ਆਪਸ਼ਨਸ ਰੋਂਗ ਹੈ। Right answer is water.
42. How many years did the earth take to cool down? ਕਿੰਨੇ ਸਾਲ ਲੱਗੇ ਧਰਤੀ ਨੂੰ ਠੰਡਾ ਹੋਣ ਲੱਗਿਆ? 1000, ਹਜ਼ਾਰੋਂ, ਮਿਲੀਅਨਸ, ਲੱਖੋਂ, 100 ਜਾਂ ਨਨ ਆਫ these? ਤਾਂ ਆਨਸਰ ਬੇਟਾ ਰਾਈਟ ਹੈ ਇਸ ਦਾ ਮਿਲੀਅਨਸ ਆਫ ਇਅਰਸ ਲੱਗੇ ਸੀ। 43. Planets have natural satellite. Planets ਦੇ ਨੈਚੁਰਲ ਸੈਟੇਲਾਈਟ ਹੁੰਦੇ ਨੇ, ਕੀ ਕੁਦਰਤੀ ਉਪਗ੍ਰਹਿ ਹੁੰਦੇ ਹਨ? ਜੇ ਆਪਾਂ ਆਪਣੀ ਧਰਤੀ ਨੂੰ ਵੇਖੀਏ ਤਾਂ ਆਪਣੀ ਧਰਤੀ ਦਾ ਨੈਚੁਰਲ ਉਪਗ੍ਰਹਿ ਹੈ ਜਿਹੜਾ, ਉਹ ਮੂਨ ਹੈ ਬੇਟਾ। ਤਾਂ ਰਾਈਟ ਆਨਸਰ is ਇਹ ਰਾਈਟ ਹੈ ਬੇਟਾ, ਟਰੂ ਆਏਗਾ, ਫਾਲਸ ਨਹੀਂ ਆਏਗਾ, ਇਹ ਰਾਈਟ ਹੀ ਹੈ। Next chapter is the Rule of the Road. It is the last chapter of the main course book. First one is, what is liberty? Liberty ਕੀ ਹੈ? ਆਜ਼ਾਦੀ ਕੀ ਹੈ? ਪਰਸਨਲ ਅਫੇਅਰ ਹੈ, ਇੱਕ ਬੰਦੇ ਇਕੱਲੇ ਦਾ ਆਪਦਾ ਮਸਲਾ ਹੈ ਵੀ ਆਜ਼ਾਦੀ ਉਹ ਜਿਵੇਂ ਮਰਜ਼ੀ ਚਾਵੇ ਕਰ ਸਕਦਾ ਹੈ, ਜਾਂ ਸੋਸ਼ਲ ਕੰਟਰੈਕਟ ਹੈ? ਤਾਂ ਬੇਟਾ ਆਨਸਰ is social contract ਹੈ। ਆਪਣੇ ਨੂੰ ਸਮਾਜ ਦੇ ਵਿੱਚ ਰਹਿ ਕੇ ਇੱਕ ਦੂਜੇ ਨਾਲ ਆਪਾਂ ਬੰਨੇ ਹੋਏ ਆ, ਇੱਕ ਕੰਟਰੈਕਟ ਆਪਣਾ ਇੱਕ ਦੂਸਰੇ ਦੇ ਨਾਲ ਵੀ ਇੱਕ ਦੂਜੇ ਦੀ ਆਪਾਂ ਇੱਜ਼ਤ ਜਿਹੜੀ ਹੈ, ਲਿਬਰਟੀ ਦੀ ਇੱਜ਼ਤ ਕਰਦੇ ਹਾਂ, ਤਾਂ ਆਪਾਂ ਦੂਸਰੇ ਦੀ ਆਜ਼ਾਦੀ ਨੂੰ ਬਚਾਇਆ ਜਾ ਸਕਦਾ ਹੈ। 45th, what was the author reading during the journey? ਤਾਂ ਆਥਰ ਜਿਹੜਾ ਸੀ ਉਹ ਕੀ ਪੜ੍ਹ ਰਿਹਾ ਸੀਗਾ ਜਦੋਂ ਇੱਕ ਜਰਨੀ ਤੇ ਜਾ ਰਿਹਾ ਸੀਗਾ? ਇਨ ਬਿਟਵੀਨ, ਉਸ ਸਮੇਂ ਦੌਰਾਨ ਦੋ ਇੰਟਰੂਡਰ ਪੈਸੇਂਜਰ ਆਏ ਸੀਗੇ, ਦੋ ਲੜਕੇ ਆਏ ਸੀ ਜਿਹੜੇ ਹਰ ਇੱਕ ਚੀਜ਼ ਦੇ ਬਾਰੇ ਗੱਲਾਂ ਬਾਤਾਂ ਬਹੁਤ ਜ਼ੋਰ-ਜ਼ੋਰ ਦੀ ਕਰ ਰਹੇ ਸਨ। ਤਾਂ ਉਸ ਟਾਈਮ ਤੇ ਰਾਈਟਰ ਜਿਹੜਾ ਸੀ ਉਹ ਬਲੂ ਬੁੱਕ ਪੜ੍ਹ ਰਿਹਾ ਸੀ। ਬਲੂ ਬੁੱਕ ਹੁੰਦੀ ਹੈ ਬੇਟਾ ਇੱਕ ਜਿਹਦੇ ਵਿੱਚ ਬਹੁਤ ਜ਼ਰੂਰੀ ਕਿਸੇ ਪ੍ਰੋਫੈਸ਼ਨ ਨੂੰ, ਕਿਸੇ ਪਾਰਟਿਕੂਲਰ ਟੌਪਿਕ ਨੂੰ ਲੈ ਕੇ ਜ਼ਰੂਰੀ ਇਨਫੋਰਮੇਸ਼ਨ ਹੁੰਦੀ ਹੈ। ਤਾਂ ਉਹ ਰਾਈਟਰ ਜਿਹੜਾ ਸੀ ਉਹ ਬਲੂ ਬੁੱਕ ਪੜ੍ਹ ਰਿਹਾ ਸੀ। 46. We should interfere in the liberty of others. ਕੀ ਸਾਨੂੰ ਦੂਸਰਿਆਂ ਦੀ ਆਜ਼ਾਦੀ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ? No, that is false. The stout old lady was walking in the middle of, ਇੱਕ ਔਰਤ, ਜਦੋਂ ਕਹਾਣੀ ਸਟਾਰਟ ਹੁੰਦੀ ਹੈ Rule of the Road chapter ਦੀ, ਤਾਂ ਇੱਕ ਔਰਤ ਜਿਹੜੀ ਕਿ ਛੋਟੇ ਕੱਦ ਦੀ ਹੈ ਤੇ ਮੋਟੀ ਹੈ, ਉਹ ਚੱਲ ਰਹੀ ਸੀ ਬਿਲਕੁਲ ਵਿੱਚ ਵਿਚਕਾਰ ਕਿਸ ਚੀਜ਼ ਦੇ? ਰੋਡ ਦੇ, ਸੜਕ ਦੇ। ਰਾਈਟ ਆਨਸਰ is road, ਕਿਉਂਕਿ ਬਾਕੀ ਦੇ ਆਨਸਰ ਪੇਵਮੈਂਟ ਬੇਟਾ ਫੁੱਟਪਾਥ ਨੂੰ ਬੋਲਦੇ ਨੇ, ਰੇਲਵੇ ਟਰੈਕ ਨਹੀਂ ਹੈ, ਨਨ ਆਫ these. ਤਾਂ road is the right answer. 48. The policeman at Piccadilly Circus is the symbol of. Piccadilly Circus ਇੱਕ ਚੌਂਕ ਦਾ ਨਾਮ ਹੈ। ਉਸ ਥਾਂ ਤੇ ਖੜਾ ਹੋਇਆ ਪੁਲਿਸਮੈਨ ਜਿਹੜਾ ਹੈ ਉਹ ਕਿਸ ਚੀਜ਼ ਦਾ ਸਿੰਬਲ ਹੈ ਬੇਟਾ? ਲਿਬਰਟੀ, ਆਜ਼ਾਦੀ ਦਾ ਹੁੰਦਾ ਹੈ, ਟਾਇਰਨੀ, ਜ਼ੁਲਮ ਦਾ, ਅਨਾਰਕੀ, ਅਰਾਜਕਤਾ, ਨਨ ਆਫ these. ਤਾਂ ਉਹ ਲਿਬਰਟੀ ਦਾ ਸਿੰਬਲ ਹੈ। ਜੇ ਉਹ ਕਿਸੇ ਨੂੰ ਇੱਧਰ ਉੱਧਰ ਜਾਣ ਤੋਂ ਰੋਕਦਾ ਹੈ ਆਪਦੇ ਹੱਥ ਦੇ ਇਸ਼ਾਰੇ ਨਾਲ, it means he is controlling everybody's liberty and giving everybody liberty. ਹਰ ਇੱਕ ਬੰਦੇ ਨੂੰ ਉਹਨਾਂ ਦੀ ਆਜ਼ਾਦੀ ਨੂੰ ਰੋਕ ਵੀ ਰਿਹਾ ਹੈ ਤੇ ਬਾਕੀਆਂ ਦੀ ਆਜ਼ਾਦੀ ਨੂੰ ਬਚਾ ਵੀ ਰਿਹਾ ਹੈ ਬੇਟਾ। Next one, 49. A reasonable consideration for the dash of other is the foundation of social conduct. Social conduct the foundation ਕੀ ਹੈ? ਇੱਕ ਰੀਜ਼ਨੇਬਲ ਕੰਸੀਡਰੇਸ਼ਨ ਹੈ, ਇੱਕ ਬੜੇ ਸੋਚੇ ਸਮਝੇ ਤਰੀਕੇ ਨਾਲ ਮੰਨਣਾ ਹੈ ਕਿਸ ਚੀਜ਼ ਨੂੰ? ਇਹ ਰਾਈਟਸ ਆਫ ਅਦਰ ਹੈ ਵੀ ਬਾਕੀਆਂ ਨੂੰ ਵੀ ਅਧਿਕਾਰ ਹੈ ਸੜਕ ਤੇ ਚੱਲਣ ਦਾ। ਇਹ ਸੀ ਬੇਟਾ ਤੁਹਾਡੇ ਮੇਨ ਕੋਰਸ ਦੇ chapter. Now we are going to discuss poem number 4, Razia the Tigress.
Razia the tigress has dash cubs. Razia ਦੇ ਕਿੰਨੇ ਬੱਚੇ ਸਨ? ਉਸ ਤੇ ਕਬ ਕਿੰਨੇ ਸਨ? 2, 3, 4 or 5? The right answer is 2. 60th question ਹੈ, Sheru was an expert on. Sheru ਕਿਸ ਚੀਜ਼ ਦਾ ਐਕਸਪਰਟ ਸੀਗਾ? ਹੰਟਿੰਗ ਦਾ, ਉਹ ਸ਼ਿਕਾਰ ਬਹੁਤ ਚੰਗੇ ਤਰੀਕੇ ਨਾਲ ਕਰ ਲੈਂਦਾ ਸੀ, ਜਾਂ ਵਿੰਡਸ ਦਾ, ਹਵਾਵਾਂ ਦਾ, ਰੇਸਿੰਗ, ਦੌੜ ਭੱਜਣ ਦਾ, ਜਾਂ ਏਮਿੰਗ ਐਟ ਬਰਡਸ, ਪੰਛੀਆਂ ਤੇ ਏਮ ਕਰਨ ਦਾ, ਨਿਸ਼ਾਨਾ ਲਗਾਉਣ ਦਾ। ਤਾਂ ਸ਼ੇਰੂ ਜਿਹੜਾ ਸੀ, ਉਹ ਐਕਸਪਰਟ ਸੀ ਵਿੰਡਸ ਦੇ ਉੱਪਰ। ਉਸ ਨੂੰ ਹਵਾਵਾਂ ਦਾ ਪੂਰਾ ਗਿਆਨ ਸੀ ਵੀ ਹਵਾ ਕਿਸ ਸਾਈਡ ਤੋਂ ਕਿਸ ਸਾਈਡ ਚੱਲਦੀ ਹੈ। ਤਾਂ ਉਸ ਦੇ ਅਕੋਰਡਿੰਗ ਉਹ ਸਰਕੂਲਰ ਰੂਟ ਲੈ ਕੇ ਆਪਦੇ ਪ੍ਰੇ, ਸ਼ਿਕਾਰ ਨੂੰ ਪਕੜਦਾ ਸੀ, ਤਾਂ ਕਿ ਉਸ ਦੇ ਕੋਲ ਉਸ ਦੀ ਸੈਂਟ, ਜੇ ਇੱਕ ਸਪੈਸ਼ਲ ਟਾਈਪ ਦੀ ਟਾਈਗਰ ਦੀ ਸੈਂਟ ਹੁੰਦੀ ਹੈ, ਵੀ ਉਸ ਤੱਕ ਨਾ ਪਹੁੰਚ ਸਕੇ। 61 ਕੁਐਸਚਨ ਹੈ ਬੇਟਾ, Razia was not afraid of poachers. Poachers hunter ਨੂੰ ਹੀ ਕਿਹਾ ਗਿਆ ਹੈ, ਸ਼ਿਕਾਰੀ ਹੁੰਦੇ ਹਨ। ਤਾਂ ਰਜੀਆ ਨੂੰ ਕੋਈ ਡਰ ਨਹੀਂ ਸੀ ਸ਼ਿਕਾਰੀਆਂ ਦਾ। ਨਾ, ਗਲਤ ਹੈ ਬੇਟਾ, that is false. Last poem of your main course book, Where the Mind Is Without Fear, written by R.N. Tagore ਵੱਲੋਂ ਇਹ ਪੋਇਮ ਲਿਖੀ ਗਈ ਹੈ। 62 ਹੈ, everyone should have right to education. ਹਰ ਇੱਕ ਬੰਦੇ ਨੂੰ ਐਜੂਕੇਸ਼ਨ ਪ੍ਰਾਪਤ ਕਰਨ ਦਾ ਰਾਈਟ ਹੈ, ਅਧਿਕਾਰ ਹੈ। That is true, ਇਹ ਸਹੀ ਵਰਡਿੰਗ ਹੈ। 63, the poet prays for a land. Poet ਨੇ ਰੱਬ ਅੱਗੇ ਪ੍ਰਾਰਥਨਾ ਕੀਤੀ ਹੈ, ਗੋਡ ਅੱਗੇ ਪ੍ਰਾਰਥਨਾ ਕੀਤੀ ਹੈ ਇੱਕ ਧਰਤੀ ਦੀ, where dash is without fear, ਜਿੱਥੇ ਡਰ ਨਾ ਹੋਵੇ। ਕਿਸ ਚੀਜ਼ ਨੂੰ? ਮਾਈਂਡ ਨੂੰ, ਬਾਡੀ ਨੂੰ, ਨੌਲੇਜ ਨੂੰ ਜਾਂ ਟਰੁੱਥ ਨੂੰ? ਤਾਂ ਮਾਈਂਡ, ਕਿਉਂਕਿ ਪੋਇਮ ਦਾ ਨਾਮ ਹੀ ਵੇਅਰ the mind is ਹੈ, ਵਿਦਆਊਟ ਫੀਅਰ ਹੈ। Last question, to whom does the poet pray in this poem? ਇਸ ਪੋਇਮ ਦੇ ਵਿੱਚ ਕਵੀ ਨੇ ਕਿਸ ਚੀਜ਼ ਨੂੰ, ਕਿਸ ਪਰਸਨ ਨੂੰ, ਕਿਸ ਇਨਸਾਨ ਨੂੰ ਜਾਂ ਕਿਸ ਬੰਦੇ ਨੂੰ, ਕਿਸ ਚੀਜ਼ ਨੂੰ ਪ੍ਰਾਰਥਨਾ ਕੀਤੀ ਹੈ? That is people, king, God or none of them. ਤਾਂ ਕਿਸੇ ਲੋਕਾਂ ਨੂੰ ਨਹੀਂ ਕੀਤੀ ਗਈ, ਕਿਸੇ ਰਾਜੇ ਨੂੰ ਨਹੀਂ ਕੀਤੀ ਗਈ। ਇਹ ਪ੍ਰਾਰਥਨਾ ਜਿਹੜੀ ਹੈ, ਪੋਇਟ ਦੇ ਵੱਲੋਂ ਰੱਬ ਨੂੰ ਕੀਤੀ ਗਈ ਹੈ। That is all about objective questions. ਹੁਣ ਤੱਕ ਆਪਾਂ ਤਿੰਨ ਵੀਡੀਓਜ਼ ਦੇ ਵਿੱਚ ਆਪਾਂ ਇਹਨਾਂ ਨੂੰ ਕਵਰ ਕਰ ਚੁੱਕੇ ਹਾਂ। Thank you so much.